Tarn Taran ਦੇ ਵਿੱਚ ਹੋਈ ਜਿਮਨੀ ਚੋਣ ਤੁਹਾਨੂੰ ਕੀ ਸਿਖਾ ਕੇ ਗਈ, ਤੁਹਾਨੂੰ ਕੀ ਸੁਨੇਹਾ ਦੇ ਗਈ? ਮਾੜੀ ਜਿਹੀ ਇਤਿਹਾਸ ਦੇ ਉੱਤੇ ਨਿਗਾਹ ਜ਼ਰੂਰ ਮਾਰਿਓ। ਅਕਾਲੀ ਦਲ ਚੌਥੇ ਪੰਜਵੇਂ ਨੰਬਰ ਤੇ ਆਉਣ ਵਾਲੀ ਪਾਰਟੀ ਦੂਜੇ ਨੰਬਰ ਤੇ ਆ ਗਈ। ਕਿਤੇ ਨਾ ਕਿਤੇ ਇਹ ਵੀ ਸਿੱਖ ਕੌਮ ਦੇ ਇਕੱਠੇ ਹੋਣ ਦਾ ਸਬੂਤ ਹੈ। ਅਕਾਲੀ ਦਲ ਵੀ ਬਈ ਆਪਣੀ ਹੈ, ਸਾਡੇ ਪੰਜਾਬ ਦੀ ਕੌਮੀ ਪਾਰਟੀ ਹੈ। ਤੀਜੇ ਨੰਬਰ ਤੇ ਵਾਰਸ ਪੰਜਾਬ ਦੀ ਆਈ, ਉਹ ਵੀ ਸਾਡੀ ਆਪਣੀ ਪਾਰਟੀ ਹੈ। ਚਲੋ ਸਾਡੇ ਘਰ ਦਾ ਮਸਲਾ, ਅਸੀਂ ਕਿਤੇ ਨਾ ਕਿਤੇ ਫਿਰ ਇਕੱਠੇ ਹੋ ਜਾਂਗੇ, ਪਰ ਅੱਜ ਕੌਮ ਇਕੱਠੀ ਹੋਈ ਜਾਪਦੀ ਹੈ ਇਸ ਜਿੱਤ ਦੇ ਵਿੱਚ। ਦੇਖੋ, ਰੂਲਿੰਗ ਪਾਰਟੀ ਨੇ ਤਾਂ ਜਿੱਤਣਾ ਹੀ ਹੁੰਦਾ, ਉਹਨੇ ਮਾਤ ਦੰਡ ਭੇਦਭਾਵ ਸਾਰਾ ਕੁਝ ਉੱਥੇ ਕੀਤਾ ਕਿਉਂਕਿ ਉਹਨਾਂ ਦੇ ਸਿਰ ਧੜ ਦੀ ਬਾਜੀ ਬਣੀ ਹੋਈ ਸੀ ਤਰਨ ਤਾਰਨ ਵਾਲੀ ਸੀਟ। ਪਰ ਦੂਜੇ ਨੰਬਰ ਤੇ ਅਕਾਲੀ ਦਲ ਦਾ ਤੇ ਤੀਜੇ ਨੰਬਰ ਤੇ ਵਾਰਸ ਪੰਜਾਬ ਦਾ ਆਉਣਾ, ਇਹ ਤੁਹਾਡੀ ਬੜੀ ਵੱਡੀ ਜਿੱਤ ਹੈ ਪੰਜਾਬੀਓ। ਇਹਦੇ ਵਿੱਚੋਂ ਵੀ ਪੋਜ਼ਿਟਿਵਿਟੀ ਲੱਭੋ, ਇਹਦੇ ਵਿੱਚੋਂ ਵੀ ਚੜ੍ਹਦੀ ਕਲਾ ਲੱਭੋ। ਆਉਣ ਵਾਲਾ ਸਮਾਂ ਆਪਣਾ। ਖੇਤਰੀ ਪਾਰਟੀਆਂ ਇਕੱਠੀਆਂ ਹੋ ਕੇ, ਪੰਜਾਬ ਦੀਆਂ ਪਾਰਟੀਆਂ ਇਕੱਠੀਆਂ ਹੋ ਕੇ ਆਨੰਦਪੁਰ ਦੇ ਮਤੇ ਦੀ ਗੱਲ ਕਰੋ, ਆਪਣੇ ਹੱਕਾਂ ਦੀ ਗੱਲ ਕਰੋ, ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋਵੋ। ਹੁਣ ਦਿੱਲੀ ਦੂਰ ਨਹੀਂ ਹੈਗੀ, ਹੁਣ ਜਿੱਤ ਪੰਜਾਬ ਦੀ ਖੇਤਰੀ ਪਾਰਟੀ ਦੇ ਹੱਥ ਆਉਣ ਵਾਲੀ ਆ। ਇਹ ਚੜ੍ਹਦੀ ਕਲਾ ਦਾ ਸੰਕੇਤ ਹੈ ਇਹ ਵਾਲੀ ਸੀਟ। ਇੱਥੋਂ ਨੈਗੇਟਿਵਿਟੀ ਨਹੀਂ ਲਿਆਉਣੀ, ਇੱਥੋਂ ਪੋਜ਼ਿਟਿਵਿਟੀ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਘੱਟੋ ਘੱਟ ਸਿੱਖ ਕੌਮ ਦੀ ਵੋਟ ਤਾਂ ਸਿੱਖ ਕੌਮ ਨੂੰ ਗਈ ਆ। ਜਿਹੜੀ ਪਾਰਟੀ ਜਿੱਤੀ ਆ ਉਹਨੂੰ ਵੀ ਬੜੀਆਂ ਬੜੀਆਂ ਮੁਬਾਰਕਾਂ, ਪਰ ਖੁਸ਼ੀ ਵਾਲੀ ਗੱਲ ਹੈ ਕਿ ਕੌਮ ਇਕੱਠੀ ਹੋ ਰਹੀ ਹੈ ਹੌਲੀ ਹੌਲੀ, ਆਪਾਂ ਇੱਕ ਝੰਡੇ ਥੱਲੇ ਵੀ ਆ ਜਾਂਗੇ।